ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਮੋਢੇ ਦੀ ਕਾਟ ਪਾਉਣੀ ਦੱਸਾਂਗੇ। ਆਪਾਂ ਜੇ ਇਸ ਤਰ੍ਹਾਂ ਕਾਟ ਪਾਵਾਂਗੇ ਤਾਂ ਕਦੇ ਵੀ ਆਪਣੇ ਮੋਢੇ ਵਿੱਚ, ਆਰਮ ਹੋਲ ਵਿੱਚ ਝੋਲ ਨਹੀਂ ਆਊਗਾ, ਵਲ ਨਹੀਂ ਪੈਣਗੇ। ਸਭ ਤੋਂ ਪਹਿਲਾਂ ਜੀ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਤੀਰਾ ਹੈਗਾ 12 ਇੰਚ। 12 ਇੰਚ ਦਾ ਅੱਧ ਹੁੰਦਾ ਜੀ 6 ਇੰਚ ਤੇ ਅੱਧਾ ਇੰਚ ਰੱਖਾਂਗੇ ਆਪਾਂ ਐਕਸਟਰਾ। ਇੱਥੇ ਆਪਾਂ ਮਾਰਕ ਕਰ ਲਿਆ ਜੀ। ਸਿਲਾਈ ਲਗਾਉਣ ਤੋਂ ਬਾਅਦ ਇਹ 6 ਹੀ ਰਹਿ ਜਾਣਾ ਗਾ। ਤੇ ਹੁਣ ਆਪਾਂ ਮੋਢਾ ਰੱਖਣਾ ਜੀ। ਮੋਢੇ ਦਾ ਮਾਰਕ ਕਰਨਾ ਆਪਾਂ ਜੀ 7.5 ਇੰਚ ਤੇ। 7.5 ਇੰਚ ਤੇ ਇੱਥੇ ਲਾ ਲਿਆ। ਤੇ ਜਿਹੜਾ ਆਪਾਂ ਜੀ ਆ 6.5 ਇੰਚ ਤੇ ਲਾਇਆ ਸੀ ਨਾ, ਇਹ ਆਪਾਂ ਇੱਥੇ ਆ ਕੇ ਜੀ 6 ਇੰਚ ਤੇ ਲਾਉਣਾ ਗਾ, ਇਸ ਤਰ੍ਹਾਂ। ਹੁਣ ਆਪਾਂ ਇਸ ਨੂੰ ਆਪਸ 'ਚ ਮਿਲਾ ਲੈਣਾ ਗਾ ਇਸ ਤਰ੍ਹਾਂ ਸਕੇਲ ਦੀ ਹੈਲਪ ਨਾਲ। ਹੁਣ ਜੀ ਜਿਹੜਾ ਆਪਣਾ ਇਹ ਆਪਾਂ ਕਾਟ ਪਾਉਣੇ ਹੁੰਦੇ ਆ ਨਾ, ਇਹ ਕਾਟ ਆਪਣੀ ਚੈਸਟ ਦੇ ਨਾਪ ਮੁਤਾਬਕ ਪੈਂਦੀ ਹੈਗੀ। ਜਿੱਦਾਂ ਇਹਨਾਂ ਦੀ ਚੈਸਟ ਹੈਗੀ ਹੈ ਜੀ 9 ਇੰਚ, ਆਪਾਂ ਇੱਥੇ 9 ਇੰਚ ਤੇ ਮਾਰਕ ਕਰ ਲਿਆ। ਜਿਹੜਾ ਆਪਾਂ ਮਾਰਕ ਕੀਤਾ, ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਨਾਪਣਾ ਕਿੰਨਾ ਹੈਗਾ, ਇਹ ਹੈ ਜੀ 3 ਇੰਚ। ਚਾਹੇ ਤਾਂ ਤੁਸੀਂ ਐਦਾਂ ਕਰਕੇ ਨਿਸ਼ਾਨ ਲਾ ਲਓ ਇੰਚੀ ਟੇਪ ਨੂੰ ਫੋਲਡ ਕਰਕੇ, ਚਾਹੇ ਤੁਸੀਂ ਵੈਸੇ ਹੀ 1.5 ਇੰਚ ਤੇ ਲਾ ਲਓ। ਤੇ ਇੱਧਰ ਵੀ ਆਪਾਂ ਜੀ 1.5 ਇੰਚ ਤੇ ਹੀ ਲਾਉਣਾ ਗਾ। ਇੱਥੇ ਵੀ 1.5 ਇੰਚ ਤੇ ਲਾ ਲਿਆ ਜੀ, ਇੱਥੇ ਵੀ 1.5 ਇੰਚ ਤੇ ਲਾ ਲਿਆ। ਤੇ ਉੱਪਰ ਨੂੰ ਲਾਵਾਂਗੇ ਜੀ ਆਪਾਂ 4.5 ਇੰਚ ਤੇ। ਇੱਥੋਂ ਜੀ ਮਗਰਲੀ ਕਾਟ ਪਊਗੀ। ਆ ਹੁਣ ਜੀ ਆਪਾਂ ਹਲਕੇ ਹੱਥਾਂ ਨਾਲ ਇੱਥੋਂ ਗਲਾਈ ਦੇ ਦੇਣੀ ਹੈਗੀ। ਆ ਦੇਖੋ ਜੀ, ਆ ਅੱਗੇ ਵਾਲੀ ਕਾਟ ਹੋ ਗਈ 1 ਇੰਚ ਤੇ, ਤੇ ਜਿਹੜੀ ਪਿਛਲੀ ਕਾਟ ਆ ਗਈ ਪਿਛਲੇ ਪੱਲੇ ਦੀ, ਮੋਢੇ ਦੀ, ਉਹ ਆਪਾਂ ਜੀ 2 ਇੰਚ ਤੇ ਪਾਉਣੀ ਹੈਗੀ। ਆ 1 ਇੰਚ ਤੇ ਪੈ ਗਈ ਜੀ, ਆ 2 ਇੰਚ ਤੇ। ਇਸ ਨੂੰ ਵੀ ਆਪਾਂ ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਗੁਲਾਈ ਦੇ ਦੇਣੀ ਹੈਗੀ। ਆ ਲਓ ਜੀ, ਆਪਣੀ ਮੋਢੇ ਦੀ ਕਾਟ ਪੈ ਗਈ। ਤੇ ਹੁਣ ਆਪਾਂ ਜੀ ਇੱਥੇ ਜਿਹੜਾ ਆਪਾਂ ਨੂੰ ਪ੍ਰੋਬਲਮ ਆਉਂਦੀ ਹੁੰਦੀ ਆ ਵੀ ਮੋਢੇ ਡਿੱਗਦੇ ਨੇ, ਉਹਦੇ ਲਈ ਜੀ ਇੱਥੇ ਅੱਧਾ ਇੰਚ ਦੀ ਕਾਟ ਪਾ ਲਵੇ। ਆ ਦੇਖੋ, ਆਪਾਂ ਇੱਥੇ ਅੱਧਾ ਇੰਚ ਤੇ ਮਾਰਕ ਕਰਨਾ, ਇਹਨੂੰ ਆਪਾਂ ਇਹ ਇਸ ਤਰ੍ਹਾਂ ਮਿਲਾ ਦੇਣਾ। ਇਹ ਵਾਲੀ ਕਾਟ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਆ। ਇਹ ਵਾਲੀ ਕਾਟ ਪਾਉਣ ਦੇ ਨਾਲ ਆਪਣਾ ਮੋਢਾ ਨਹੀਂ ਡਿੱਗਦਾ ਹੈਗਾ। ਤੁਹਾਨੂੰ ਇੱਕ ਹੋਰ ਟ੍ਰਿਕ ਦੱਸਦੇ ਆਂਗੇ ਵੀ ਜੇ ਤੁਹਾਡੇ ਤੋਂ ਹੱਥ ਨਾਲ ਗੁਲਾਈ ਨਹੀਂ ਆਉਂਦੀ ਤਾਂ ਤੁਹਾਨੂੰ ਦੱਸਦੇ ਆਂ ਵੀ ਇਸ ਤਰ੍ਹਾਂ ਵੀ ਆਪਾਂ ਗੁਲਾਈ ਪਾ ਸਕਦੇ ਆਂ।
ਆਪਾਂ ਨੂੰ ਜੀ ਬਾਜ਼ਾਰ ਵਿੱਚੋਂ ਵੀ ਸਕੇਲ ਮਿਲ ਜਾਂਦੇ ਨੇ ਗੋਲਾਈ ਪਾਉਣ ਵਾਸਤੇ। ਜੇ ਤੁਹਾਤੋਂ ਹੱਥ ਨਾਲ ਨਹੀਂ ਸਹੀ ਸ਼ੇਪ ਆਉਂਦੀ ਤਾਂ ਆਪਾਂ ਇਦਾਂ ਆਹ ਵਾਲੀ ਪਲੇਟ ਰੱਖ ਕੇ ਨਾ ਇਹ ਇਦਾਂ ਵੀ ਗੋਲਾਈ ਕਰ ਸਕਦੇ ਹਾਂ ਗੋਲ। ਦੇਖੋ, ਬਿਲਕੁਲ ਉਸੇ ਤਰ੍ਹਾਂ ਹੀ ਗੋਲਾਈ ਆਈ ਹੈਗੀ। ਇਸ ਤਰ੍ਹਾਂ ਵੀ ਗੋਲਾਈ ਪਾ ਸਕਦੇ ਹਾਂਗੇ। ਹੁਣ ਆਪਾਂ ਇਸ ਨੂੰ ਕਰਾਂਗੇ ਜੀ ਕਟਿੰਗ। ਤੇ ਇਹ ਵਾਲੀ ਕਾਟ ਜੀ ਕਟਿੰਗ ਆਪਾਂ ਇਕੱਠੀ ਕਰ ਲੈਣੀ ਹੈਗੀ ਤੇ ਅੱਗੇ ਵਾਲੀ ਆਪਾਂ ਪੱਲਿਆਂ ਨੂੰ ਪਿਛਲੇ ਨੂੰ ਕੱਢ ਦੇਣਾਗਾ ਤੇ ਆ ਅੱਗੇ ਵਾਲੇ ਦੀ ਕਟਿੰਗ ਕਰ ਲੈਣੀ ਹੈ ਇਸ ਤਰ੍ਹਾਂ। ਆ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਮੋਢੇ ਦੀ ਕਾਟ ਪੈ ਚੁੱਕੀ ਹੈਗੀ। ਜੇ ਆਪਾਂ ਇਸ ਤਰ੍ਹਾਂ ਕਾਟ ਪਾਵਾਂਗੇ ਤਾਂ ਕਦੇ ਵੀ ਆਪਣੇ ਆਰਮ ਹੋਲ ਵਿੱਚ ਝੋਲ ਨਹੀਂ ਪੈਂਦਾ, ਆਹ ਵਾਲੀ ਜਗ੍ਹਾ ਤੇ ਬਲ ਨਹੀਂ ਪੈਂਦੇ ਹੈਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਸਮਝ ਆਇਆ ਹੋਵੇ, ਵੀਡੀਓ ਚੰਗੀ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।